ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਅੱਜ ਦਾ ਪ੍ਰੋਗਰਾਮ ਸਾਡਾ ਸਿਰਫ ਓਨਲੀ ਜਿੰਨੇ ਸਾਡੇ ਐਮਐਲਏ ਸੀ, ਉਹਨਾਂ ਕੋਲ ਅਸੀਂ ਜਾਣਾ ਸੀ। ਉਹ ਸਾਡੇ ਜਿਹੜੇ ਐਮਐਲਏ ਆ, ਉਹਨਾਂ ਦਾ ਬ੍ਰਦਰ ਦੇ ਡੈਥ ਹੋਣ ਕਰਕੇ ਸਾਨੂੰ ਇੱਧਰ ਆਉਣਾ ਪਿਆ। ਉਹ ਪ੍ਰੋਗਰਾਮ ਕੀ ਸੀ, ਕੀ ਅਸੀਂ ਕਹਿਣਾ ਚਾਹੁੰਦੇ ਸੀ, ਸਭ ਨੂੰ ਪਤਾ ਆ ਕਿ ਸਾਡੀ ਪੰਜ ਤਰੀਕ ਦੀ ਮੀਟਿੰਗ ਜਿਹੜੀ ਸੀ, ਉਹਦੇ ਵਿੱਚ ਜੋ ਹੋਇਆ ਸੀਐਮ ਨਾਲ, ਉਹ ਅਸੀਂ ਆਮ ਲੋਕਾਂ ਨੂੰ ਗੱਲ ਦੱਸਣੀ ਚਾਹੁੰਦੇ ਸੀ। ਉੱਥੇ ਕੀ ਹੋਇਆ? ਮੀਟਿੰਗ ਚੱਲਦੀ ਸੀ, ਮੀਟਿੰਗ ਚੱਲਦੀ ਚੱਲਦੀ ਵਿੱਚ ਅਠਾਰਾਂ ਮੰਗਾਂ ਤੇ ਵਿਚਾਰ ਹੋ ਰਹੀ ਸੀ। ਜਦੋਂ ਅਠਾਰਾਂ ਤੋਂ ਅੱਠ ਨੌਂ ਮੰਗਾਂ ਦਾ ਵਿਚਾਰ ਵਟਾਂਦਰਾ ਹੋਇਆ ਤੇ ਉਸ ਤੋਂ ਬਾਅਦ ਮੀਟਿੰਗ ਵਿੱਚ ਥੋੜ੍ਹੀ ਜਿਹੀ ਟੇਬਲ ਜਿਹੀ ਆਉਣ ਲੱਗ ਪਈ। ਸੀਐਮ ਸਾਹਿਬ ਕਹਿਣ ਲੱਗੇ, ਤੁਹਾਡੀਆਂ ਕਿੰਨੀਆਂ ਮੰਗਾਂ ਆ? ਉਹ ਉਹਨਾਂ ਨੇ ਕਿਹਾ, ਰਾਜੇਵਾਲ ਸਾਹਿਬ ਨੇ, ਕਿ ਸਾਡੀਆਂ ਅਠਾਰਾਂ ਮੰਗਾਂ ਆ। ਉਸ ਤੋਂ ਬਾਅਦ ਪਹਿਲਾਂ ਇਹ ਵੀ ਗੱਲ ਕੀਤੀ ਗਈ ਕਿ ਜੇ ਤੁਹਾਡੇ ਕੋਲ ਟਾਈਮ ਖੁੱਲ੍ਹਾ ਆ ਤਾਂ ਸਾਡੇ ਨਾਲ ਗੱਲ ਕਰਿਓ, ਨਹੀਂ ਤਾਂ ਗੱਲ ਨਾ ਕਰਿਓ। ਜਦੋਂ ਅੱਠਵੀਂ ਨੌਵੀਂ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਇਹ ਕਹਿਣ ਲੱਗ ਪਏ ਕਿ ਬਾਈ ਮੈਂ ਮੇਰੇ ਅੱਖ ਦਾ ਆਪਰੇਸ਼ਨ ਆ, ਮੈਨੂੰ ਥੋੜ੍ਹਾ ਜਿਹਾ ਮੈਂ ਅਪਾਇੰਟਮੈਂਟ ਆ। ਉੱਥੇ ਸਾਰਿਆਂ ਨੇ ਕਿਹਾ, ਭਾਈ ਤੈਨੂੰ ਅਸੀਂ ਪਹਿਲਾਂ ਗੱਲ ਕਿਹਾ, ਜੇ ਤੇਰੇ ਕੋਲ ਟਾਈਮ ਆ ਤਾਂ ਗੱਲ ਕਰਿਓ ਤੇ ਨਹੀਂ ਸਾਡੇ ਨਾਲ ਗੱਲ ਨਾ ਕਰਿਓ। ਫਿਰ ਉੱਥੇ ਰਾਜੇਵਾਲ ਸਾਹਿਬ ਨੇ ਇੱਕ ਗੱਲ ਕਹੀ, ਸੀਐਮ ਸਾਹਿਬ, ਜੇ ਤੁਸੀਂ ਜਾਣਾ ਚਾਹੁੰਦੇ ਸਾਡੀ ਇੱਕ ਗੱਲ ਸੁਣ ਕੇ ਜਾਇਓ। ਮਿਲਕ ਫੈਡ ਦੀ ਗੱਲ ਕੀਤੀ। ਮਿਲਕ ਫੈਡ ਦੀ ਜੋ ਪੰਜੀਰੀ ਜੋ ਬਣਦੀ ਆ, ਪੰਜੀਰੀ ਦਾ ਜਿਹੜਾ ਅਫਸਰ ਸੀ, ਉਹ ਲੱਖਾਂ ਕਰੋੜਾਂ ਦੇ ਨਾਲ ਹਿਸਾਬ ਨਾਲ ਉਹ ਉਹ ਅਫਸਰ ਘਪਲਾ ਕਰ ਗਿਆ। ਉਸ ਤੋਂ ਬਾਅਦ ਉਸ ਅਫਸਰ ਨੂੰ ਮੁੜ ਕੇ ਫਿਰ ਚਾਰ ਦਿਨ ਦੀ, ਲਗਾਤਾਰ ਚਾਰ ਦਿਨ ਦੀ ਕਰੀਮ ਜਿਹੜੀ ਸਾਰੀ ਦੁਬਾਰਾ ਫਿਰ ਉਹ ਵੀ ਉਹ ਖਾ ਗਿਆ। ਫਿਰ ਉਸ ਅਫਸਰ ਨੂੰ ਚੱਕ ਕੇ ਜਲੰਧਰ ਲਾ ਦਿੱਤਾ। ਔਰ ਰਾਜੇਵਾਲ ਸਾਹਿਬ ਨੇ ਪੁੱਛਿਆ, ਦੱਸੋ ਕੀ ਤੁਹਾਡੀ ਕਿਆ ਸ਼ਮੂਲੀਅਤ ਹੈ ਉਹਦੇ ਵਿੱਚ? ਉਹ ਇੰਨੇ ਕਹਿਣ ਦੀ ਦੇਰ ਕੁਰਸੀ ਨੂੰ ਲੱਤ ਮਾਰ ਕੇ ਖੜਾ ਹੋ ਗਿਆ। ਕਹਿੰਦਾ, ਜਿਹੜੀਆਂ ਤੁਹਾਡੀਆਂ ਮੰਗਾਂ ਆ, ਤੁਹਾਡੀਆਂ ਮੰਗਾਂ ਸਾਡੇ ਨਾਲ ਕੋਈ ਹਿਸਾਬ ਨਹੀਂ ਹੈ, ਇਹ ਸਾਰੀਆਂ ਸੈਂਟਰ ਦੀਆਂ ਮੰਗਾਂ ਆ। ਅਸੀਂ ਜੋ ਵੀ ਚਾਹੁੰਦੇ ਆ, ਅਸੀਂ ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਜਿਹੜੀਆਂ ਤੁਹਾਡੀਆਂ ਪਹਿਲੀਆਂ ਮੰਗਾਂ ਆ, ਉਹ ਵੀ ਕੈਂਸਲ ਕੀਤੀਆਂ। ਇਹ ਗੱਲ ਕਹਿ ਕੇ ਨਿਕਲ ਗਿਆ। ਔਰ ਸਾਡੇ ਸਾਰੇ ਬੰਦੇ ਇਸ ਗੱਲ ਤੇ ਹੈਰਾਨ ਲੱਗਾ ਕਿ ਚੀਫ ਮਿਨਿਸਟਰ ਤਾਂ ਬੜੇ ਦੇਖੇ ਆ ਤੇ ਆਹ ਆਹ ਕੋਈ ਚੀਫ ਮਿਨਿਸਟਰ ਦੀ ਗੱਲ ਨਹੀਂ ਹੋਈ। ਤੇ ਚੀਫ ਮਿਨਿਸਟਰ ਅੱਜ ਤੋਂ ਬਾਅਦ ਮੈਂ ਆਪਣੀ ਗੱਲ ਕਰਨੀ ਚਾਹੁੰਦਾ, ਦਰਬਾਰਾ ਸਾਹਿਬ ਤੋਂ ਲੈ ਕੇ ਅੱਜ ਤੱਕ ਮੈਂ ਜਿੰਨੇ ਚੀਫ ਮਿਨਿਸਟਰ ਦੇਖੇ ਆ, ਸਾਰੇ ਗੱਲਾਂ ਸੁਣਦੇ ਆ। ਸੁਣਨ ਤੋਂ ਬਾਅਦ ਉਹ ਤੇ ਵਿਚਾਰ ਕੀਤੀ ਜਾਂਦੀ ਆ, ਕੁਝ ਮੰਗਾਂ ਮੰਨ ਲਈਆਂ ਜਾਂਦੀਆਂ ਔਰ ਕੁਝ ਮੰਗਾਂ ਦੀ ਕਮੇਟੀਆਂ ਬਣਾ ਦਿੱਤੀਆਂ ਜਾਂਦੀਆਂ। ਉਦੋਂ ਬਾਅਦ ਪੋਸਟਮਾਨ ਗਾਹਾਂ ਤੇ ਗਾਹਾਂ ਚੱਲਦੇ ਰਹਿੰਦੇ ਆ। ਪਰ ਸਾਡੇ ਸੀਐਮ ਨੂੰ ਪਤਾ ਨਹੀਂ ਕਿ ਅਕਲ ਦਾ ਹੀ ਥੋੜਾ ਅੰਨਾ ਆ, ਪਤਾ ਨਹੀਂ ਉਹਦੀ ਹਿਸਾਬ ਦਾ ਵੀ ਅੰਨਾ ਆ, ਉਹ ਯਕਦਮ ਉਹ ਕੁਰਸੀ ਨੂੰ ਲੱਤ ਮਾਰ ਕੇ ਨਿਕਲ ਗਿਆ। ਤਾਂ ਅਸੀਂ ਵੀ ਸਾਰਿਆਂ ਨੇ ਸੋਚਿਆ, ਭਾਈ ਉਹ ਤੇਰੀ ਮਰਜ਼ੀ, ਇੱਛਾ ਹੈ। ਉਸ ਤੋਂ ਬਾਅਦ ਸਾਡਾ ਇਹ ਪ੍ਰੋਗਰਾਮ ਬਣਿਆ ਕਿ ਜਿੰਨੇ ਵੀ ਐਮਐਲਏ ਆ, ਸਾਰੇ ਐਮਐਲਏ ਦੇ ਘਰਾਂ ਮੂਹਰੇ ਧਰਨੇ ਦਿੱਤੇ ਜਾਣ ਔਰ ਇਹ ਸਾਰੇ ਲੋਕਾਂ ਨੂੰ ਸੀਐਮ ਦੀ ਜੋ ਵਰਤਾਅ ਕੀਤਾ ਉਹ ਦੱਸਿਆ ਜਾਵੇ। ਅੱਜ ਇਸੇ ਕਰਕੇ ਅਸੀਂ ਜਿੰਨੇ ਵੀ ਐਮਐਲਏ ਆ, ਇਹਨਾਂ ਦੇ ਆਪ ਦੇ ਐਮਐਲਏ, ਉਹਨਾਂ ਦੇ ਮੂਹਰੇ ਧਰਨੇ ਦੇ ਰਹੇ ਆ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਕਿ ਸੀਐਮ ਦਾ ਇੰਨੀ ਕੁ ਅਕਲ ਦਾ ਮਾਲਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅੱਜ ਜਿਹੜਾ ਇੱਥੇ ਆਉਣ ਲਈ ਮੌਕਾ ਮਿਲਿਆ, ਇਹ ਸਾਡਾ ਜਿਹੜਾ ਚਾਰ ਤਰੀਕ ਨੂੰ ਪਹਿਲਾਂ ਮੀਟਿੰਗ ਹੋਈ। ਮੀਟਿੰਗ ਹੋਣ ਤੋਂ ਬਾਅਦ ਜੋ ਵੀ ਉੱਥੇ ਮੁੱਖ ਮੰਤਰੀ ਨੇ ਮਿਸਬਿਹੇਵ ਕੀਤਾ ਜਾਂ ਰੱਖ ਲਓ ਗੱਲ ਨਹੀਂ ਸੁਣੀ ਜਾਂ ਪਹਿਲਾਂ ਟਾਈਮ ਦੇਣ ਦੇ ਬਾਵਜੂਦ ਉਹ ਜਿਹੜੀਆਂ ਮੰਗਾਂ ਹੈ ਸੁਣੀਆਂ ਨਹੀਂ, ਅਤੇ ਜੇ ਮੰਗਾਂ ਸੁਣੀਆਂ ਨਹੀਂ ਜਾਂ ਅੱਧੀਆਂ ਸੁਣੀਆਂ, ਉਹ ਵਿਚਾਲੇ ਉੱਠ ਕੇ ਚਲੇ ਜਾਣਾ ਇਹ ਤਾਂ ਬਹੁਤ ਮੰਦਭਾਗੀ, ਉਹ ਗੱਲ ਸਾਡੀ ਸੁਣਨੀ ਚਾਹੀਦੀ ਸੀ। ਉਹ ਤੋਂ ਬਾਅਦ ਉੱਥੇ ਇਹ ਫੈਸਲਾ ਹੋਇਆ ਵੀ ਆਪਾਂ ਜਿਹੜਾ ਜਾਣਾ ਹੈ ਧਰਨੇ ਨੂੰ ਤੇ ਤੁਸੀਂ ਧਰਨਾ ਲਾਉਣਾ ਹੈ, ਮੁੱਖ ਮੰਤਰੀ ਸਾਹਿਬ ਦੀ ਇਹ ਵਾਰਨਿੰਗ। ਅਤੇ ਉਹ ਕਹਿੰਦੇ ਜੇ ਨਹੀਂ ਸਾਡਾ ਕੋਈ ਇੱਥੇ ਫੈਸਲਾ ਹੁੰਦਾ, ਧਰਨਾ ਤਾਂ ਲਾਉਣਾ ਹੀ ਬਣਦਾ ਹੈ। ਜਿੰਨੇ ਵੀ ਸਾਡੇ ਉੱਥੇ ਪਤਵੰਤੇ ਪ੍ਰਧਾਨ ਸਾਹਿਬ ਗਏ ਸੀਗੇ, ਉਹਨਾਂ ਨੇ ਕਿਹਾ ਵੀ ਸਾਡਾ ਧਰਨਾ ਲਾਉਣਾ ਤਾਂ ਬਣਦਾ ਜੇ ਸਾਡੀ ਕੋਈ ਸਹਿਮਤੀ ਨਹੀਂ ਬਣਦੀ। ਚਲੋ ਸਹਿਮਤੀ ਨਹੀਂ ਬਣੀ, ਧਰਨੇ ਦਾ ਪ੍ਰੋਗਰਾਮ ਹੋਇਆ ਜਿਹੜਾ ਉਸ ਦਿਨ ਹੋਇਆ। ਸਾਨੂੰ ਪਹਿਲਾਂ ਘਰਾਂ ਤੋਂ ਚੁੱਕਿਆ ਗਿਆ, ਇੰਨੀਆਂ ਸਖਤ ਹਦਾਇਤਾਂ ਸੀਗੀਆਂ ਵੀ ਤੜਕੇ ਸਾਢੇ ਚਾਰ ਪੰਜ ਵਜੇ ਸਾਨੂੰ ਥਾਣੇ ਲਿਆਂਦਾ ਗਿਆ। ਥਾਣੇ ਤੋਂ ਬਾਅਦ ਫਿਰ ਸਾਡੇ ਸਾਨੂੰ ਘਰਾਂ ਭੇਜ ਕੇ ਬਾਰਾਂ ਇੱਕ ਵਜੇ ਜਦੋਂ ਦੇਖਿਆ ਇੱਥੇ ਵੀ ਜਨਤਾ ਇਕੱਠੀ ਹੋਣ ਲੱਗ ਪਈ, ਲੋਕ ਆਉਣ ਲੱਗ ਪਏ ਅਤੇ ਥਾਣੇ ਦੇ ਵਿੱਚ ਜ਼ਿਆਦਾ, ਫਿਰ ਉਹਨਾਂ ਨੇ ਸਾਨੂੰ ਡੀ ਐਸ ਪੀ ਸਾਹਿਬ ਨਾਲ ਜਾ ਕੇ ਸਲਾਹ ਕਰਕੇ ਸਾਨੂੰ ਘਰੇ ਭੇਜ ਦਿੱਤਾ।
ਮੋਰਚਾ ਤੜੋਪਾਰ ਹੋ ਗਿਆ।
ਘਰੇ ਵੀ ਸਾਡੇ ਗਾਰਡ ਲਾ ਦਿੱਤੀ ਅਤੇ ਮਤਲਬ ਬੰਦਾ ਕਿਤੇ ਜਾ ਨਹੀਂ ਸਕਦਾ, ਕਿਤੇ ਆ ਨਹੀਂ ਸਕਦਾ। ਦੋ ਦਿਨ ਸਾਨੂੰ ਬੰਨ੍ਹ ਕੇ ਬਿਠਾ ਰੱਖਿਆ, ਜਦ ਕਿ ਜਿਹੜਾ ਪ੍ਰੋਗਰਾਮ ਦਾ ਪੰਜ ਦਾ ਸੀਗਾ, ਇਹ ਕਾਰਵਾਈ ਫਿਰ ਚਾਰ ਵਜੇ, ਮਤਲਬ ਚਾਰ ਤਰੀਕ ਨੂੰ ਸਵੇਰੇ ਪੰਜ ਕੁ ਵਜੇ ਕਰ ਦਿੱਤੀ ਗਈ। ਬਾਕੀ ਰਹੀ ਗੱਲ ਜਿਹੜੀ ਹੈਗੀ ਹੈ ਧਰਨਿਆਂ ਦਾ, ਸਾਡਾ ਅੱਜ ਦਾ ਸਿਸਟਮ ਹੈ ਇਹ ਐਸ ਕੇ ਐਮ ਸੰਯੁਕਤ ਕਿਸਾਨ ਮੋਰਚੇ ਦੀ ਕਾਲ 'ਤੇ ਅਸੀਂ ਧਰਨਾ ਲਾਉਣਾ ਸੀ ਐਮ ਐਲ ਏ ਦੇ, ਅਤੇ ਉਹ ਅਸੀਂ ਇਸ ਕਰਕੇ ਉਹ ਬਹੁਤ ਦੁੱਖ ਦੀ ਘੜੀ, ਅਸੀਂ ਉਹਨਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੈ। ਅਸੀਂ ਉਹਨੂੰ ਮੁਲਤਵੀ ਕਰਕੇ ਇਹ ਪ੍ਰੋਗਰਾਮ ਇੱਥੇ ਇਸ ਕਰਕੇ ਰੱਖਿਆ ਹੈ ਤਾਂ ਕਿ ਕਿਸੇ ਦੇ ਮਨ ਨੂੰ ਕੋਈ ਠੇਸ ਨਾ ਪਹੁੰਚੇ ਵੀ ਇਹ ਜਿਹੜੀ ਜੋ ਉਹਨਾਂ ਨਾਲ ਵਾਪਰਿਆ ਹੈ ਇਹ ਕਿਸੇ ਨਾਲ ਵੀ ਨਾ ਵਾਪਰੇ। ਅਸੀਂ ਦੁਆ ਕਰਦੇ ਪਰਮਾਤਮਾ ਅੱਗੇ, ਕਿਉਂਕਿ ਕਿਸੇ ਨਾਲ ਵੀ ਵਾਪਰ ਸਕਦਾ। ਸਮਾਜਿਕ ਤੌਰ 'ਤੇ ਇਹ ਸਾਨੂੰ ਚੰਗਾ ਨਹੀਂ ਲੱਗਿਆ ਸੀ ਇਸ ਕਰਕੇ।
ਫਰਦਰ ਸਟੈਪ ਕੀ ਹੋਊਗਾ ਜੀ ਇਸ ਸੰਘਰਸ਼ ਦਾ ਹੁਣ?
ਅਤੇ ਅਗਲਾ ਸੰਘਰਸ਼ ਦਾ ਸਟੈਪ ਤਾਂ ਇਹ ਹੋਊਗਾ, ਵੈਸੇ ਤਾਂ ਸਾਨੂੰ ਜੋ ਸੰਯੁਕਤ ਕਿਸਾਨ ਮੋਰਚੇ ਦੀ
ਪੰਦਰਾਂ ਦੀ ਮੀਟਿੰਗ।
ਕਾਲ ਆਉਂਦੀ ਹੈ, ਪੰਦਰਾਂ ਦੀ ਮੀਟਿੰਗ ਤੋਂ ਬਾਅਦ ਉਹੀ ਕੀਤਾ ਜਾਊਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹਾਂ ਜੀ। ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਥੇਬੰਦੀ ਜਿਹੜੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਇਨ ਬਿਨ ਉਹਨਾਂ ਦੇ ਨਾਲ ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਸਾਹਿਬ ਸਾਦਲਾ ਸਾਹਿਬ ਨੇ ਜੋ ਦੱਸਿਆ, ਸੀਐਮ ਸਾਹਿਬ ਦੀ ਜੋ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ ਵਿਤਕਰਾ ਕੀਤਾ ਗਿਆ ਜਾਂ ਅਪਸ਼ਬਦ ਉਹਨਾਂ ਨੂੰ ਬੋਲੇ ਗਏ, ਉਸ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਮੰਗਾਂ ਕਹੀਆਂ ਸੈਂਟਰ ਨਾਲ, ਸਾਡੀ ਕੋਈ ਵੀ ਮੰਗ ਸੈਂਟਰ ਦੇ ਰਿਲੇਟਡ ਨਹੀਂ ਹੈ। ਜਿੰਨੀਆਂ ਵੀ ਮੰਗਾਂ ਸਾਡੀਆਂ ਪੰਜਾਬ ਸਰਕਾਰ ਦੇ ਨਾਲ ਰਿਲੇਟਡ ਹੈਗੀਆਂ। ਸਾਡੇ ਉਹਦੇ ਵਿੱਚ ਜਿਹੜੇ ਲੰਬੇ ਸਮੇਂ ਤੋਂ ਕੋਈ ਕਾਸ਼ਤਕਾਰ ਜ਼ਮੀਨਾਂ ਦੀ ਕਾਸ਼ਤ ਕਰਦੇ, ਉਹਨਾਂ ਨੂੰ ਆਬਾਦ ਕੀਤਾ, ਜਿਹੜੀਆਂ ਬੰਜਰ ਪਈਆਂ ਜ਼ਮੀਨਾਂ ਸੀ, ਉਹਨਾਂ ਨੂੰ ਹਲੇ ਤੱਕ ਮਾਲਕੀ ਹੱਕ ਨਹੀਂ ਮਿਲੇ, ਜਾਂ ਕੋਈ ਗਰੀਬ ਮਜ਼ਦੂਰ ਲਾਲ ਲਕੀਰ ਦੇ ਵਿੱਚ ਪਲਾਟ ਹੈਗੇ, ਉਹਨਾਂ ਨੂੰ ਤੁਰੰਤ ਰਜਿਸਟਰੀਆਂ ਕਰਾਉਣ ਦੀ ਮੰਗ ਆ। ਜੋ ਸਾਡੇ ਪਾਣੀ ਆ ਹਰਿਆਣੇ ਨੂੰ ਜਾਂਦੇ ਜਾਂ ਦਿੱਲੀ ਨੂੰ ਜਾਂਦੇ ਜਾਂ ਰਾਜਸਥਾਨ ਨੂੰ ਜਾਂਦੇ ਜਾਂ ਪਾਕਿਸਤਾਨ ਨੂੰ ਜਾ ਰਿਹਾ ਸਤਲੁਜ ਦਰਿਆ ਦਾ, ਉਹਨਾਂ ਨੂੰ ਬੰਦ ਕਰਕੇ ਸਾਡੇ ਜਿਹੜਾ ਕੰਢੀ ਏਰੀਆ ਜਾਂ ਜਿਹੜੀਆਂ ਮੋਟਰਾਂ ਨੇ ਇਹ ਪਾਣੀ ਦਾ ਲੈਵਲ ਡਾਊਨ ਕੀਤਾ ਆ, ਉਹਦੇ ਵਿੱਚ ਉਹਨਾਂ ਨੂੰ ਕਿਹਾ ਵੀ ਸਾਨੂੰ ਤੁਸੀਂ ਪਾਈਪ ਲਾਈਨਾਂ ਰਾਹੀਂ ਉਹਨਾਂ ਦੀ ਸਿੰਚਾਈ ਵਾਸਤੇ ਸਾਨੂੰ ਪਾਣੀ ਦਿਓ। ਜਿਹੜੇ ਚਿੱਪ ਵਾਲੇ ਮੀਟਰ ਆ, ਉਹ ਵੀ ਪੰਜਾਬ ਸਰਕਾਰ ਦੇ ਹੀ ਦੇਣ ਆ, ਪੰਜਾਬ ਸਰਕਾਰ ਨੂੰ ਉਹਨਾਂ ਨੂੰ ਬੰਦ ਕੀਤਾ ਜਾਵੇ, ਜਿਸ ਤਰ੍ਹਾਂ ਅੱਗੇ ਮੀਟਰ ਚੱਲਦੇ ਸੀ ਉੱਦਾਂ ਚਲਾਏ ਜਾਣ। ਬਾਕੀ ਇੱਦਾਂ ਦੀਆਂ ਮੰਗਾਂ ਹੈਗੀਆਂ। ਝੋਨਾ ਹੈ ਜਿਹੜਾ, ਉਹ ਪਹਿਲੀ ਜੂਨ ਤੋਂ ਲਾਉਣ ਦੀ ਸਿਫਾਰਿਸ਼ ਕੀਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ, ਤੇ ਹੋਰ ਇੱਦਾਂ ਦੀਆਂ ਬਹੁਤ ਮੰਗਾਂ ਆ ਜਿਹੜੀਆਂ ਅਠਾਰਾਂ ਮੰਗਾਂ ਸਾਡੇ ਕਿਸਾਨ ਯੂਨੀਅਨ ਦੀਆਂ, ਜਿਹੜੀਆਂ ਇੱਕ ਸੰਯੁਕਤ ਜਦੋਂ ਦਿੱਲੀ ਸੰਘਰਸ਼ ਚੱਲਿਆ ਸੀ, ਉਹਦੇ ਵਿੱਚ ਜੋ ਵੀ ਸੈਂਟਰ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਤੁਰੰਤ ਕਰਨ ਦੀ ਸਾਡੀ ਇਹ ਸਿਫਾਰਿਸ਼ ਕੀਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ। ਤੇ ਜਿਹੜੀ ਸਾਡੀ ਐਮਐਸਪੀ ਆ, ਉਹਦਾ ਕਾਨੂੰਨੀ ਗਰੰਟੀ ਬਣਾਈ ਜਾਵੇ, ਤੇ ਜਿੱਦਾਂ ਕਣਕ, ਝੋਨੇ ਫਸਲ ਦੀ, ਗੋਭੀ, ਸਰ੍ਹੋਂ, ਆਲੂ, ਇਸ ਤਰ੍ਹਾਂ ਪਿਆਜ਼ ਆ, ਉਹਨਾਂ ਦੀਆਂ ਚੀਜ਼ਾਂ ਦੀ ਜਿਹੜੀ ਹੈਗੀ ਆ ਉਹਨਾਂ ਦਾ ਇਹ ਗਰੰਟੀ ਸ਼ੁਦਾ ਜਿਹੜੀ ਆ ਉਹਦੀ ਐਮਐਸਪੀ ਤੈਅ ਕੀਤੀ ਜਾਵੇ। ਇੱਦਾਂ ਦੀਆਂ ਮੰਗਾਂ ਹੈਗੀਆਂ ਸਾਡੀਆਂ ਜਿਹੜੀਆਂ ਇਹ ਪੰਜਾਬ ਸਰਕਾਰ ਦੇ ਨਾਲ ਰਿਲੇਟਡ ਹੈ। ਸੋ ਇਸ ਕਰਕੇ ਅਸੀਂ ਤਾਂ ਉਹਨਾਂ ਦਾ ਜਿਹੜਾ ਮਤਲਬ ਰਵੱਈਆ ਕਿਸਾਨਾਂ ਪੱਖੀ ਜਿਹੜਾ ਬਹੁਤ ਜੋ ਸੈਂਟਰ ਸਰਕਾਰ, ਮੋਦੀ ਸਰਕਾਰ ਨੇ ਕੀਤਾ ਸੀ, ਉਹਨਾਂ ਦੀ ਹੀ ਲਾਈਨ ਤੇ ਉਹਨਾਂ ਦੀ ਹੀ ਜਿਹੜਾ ਉਹਨਾਂ ਦੀ ਲਾਈਨ ਤੇ ਚੱਲ ਪਏ ਆ ਸਾਡੇ ਮੁੱਖ ਮੰਤਰੀ ਸਾਹਿਬ। ਸੋ ਇੱਦਾਂ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਸਾਡਾ ਪੰਜਾਬ ਆ, ਪੰਜਾਬ ਵਿਰਸਾ ਬਹੁਤ ਤਕੜਾ ਅਮੀਰ ਵਿਰਸਾ ਆ ਸਾਡਾ, ਤੇ ਇਸ ਨੂੰ ਜੇਕਰ ਹੁਣ ਮੰਤਰੀ ਸੰਤਰੀ ਤਾਂ ਨਹੀਂ ਬੋਲਦੇ, ਸਾਡੇ ਕਿਸਾਨ ਜਥੇਬੰਦੀਆਂ ਨੇ ਹੀ ਇਸ ਦਾ ਬੀੜਾ ਚੱਕਿਆ ਸੀ, ਆਪਣੇ ਪੰਜਾਬ ਨੂੰ ਸੰਭਾਲਾਂਗੇ। ਦੇਖੋ, ਇੱਕ ਪਾਵਰ ਦੇ ਵਿੱਚ ਬੰਦਾ ਹੋਊਗਾ, ਉਹਦੇ ਕੋਲੋਂ ਹਰ ਹਰ ਕੋਈ ਡਰੂਗਾ, ਤੇ ਕਿਸਾਨਾਂ ਕੋਲੋਂ ਉਹਨਾਂ ਨੂੰ ਕਾਹਦਾ ਡਰ ਲੱਗਦਾ? ਕਾਹਤੋਂ ਸਾਨੂੰ ਘਰੋਂ ਚੁਕਾਇਆ? ਉਹਨਾਂ ਨੂੰ ਇਹੀ ਖਾਸਿਆ ਆ ਵੀ ਜੋ ਸਰਕਾਰ ਕਿਸਾਨ ਮੰਗਾਂ ਰੱਖ ਰਹੇ ਆ ਉਹ ਜਾਇਜ਼ ਆ। ਸੋ ਇੰਨੇ ਕਹਿੰਦਾ।